ਹਾਂਜੀ ਬਾਈ ਜੀ, ਅੱਜ ਆਪਾਂ ਲਾਉਣ ਲੱਗੇ ਹਾਂ ਆਪਣੇ ਪਸ਼ੂਆਂ ਤੇ ਪਹਾਰੇ fogger system. ਤੇ ਗਰਮੀ ਹੋ ਗਈ ਬਹੁਤ ਜ਼ਿਆਦੇ ਤੇ ਪਸ਼ੂਆਂ ਦਾ ਹੋ ਜਾਂਦਾ ਬੁਰਾ ਹਾਲ। ਤੇ ਕਈ ਵੀਰ ਇਸ ਗੱਲ ਤੋਂ ਡਰਦੇ ਨਹੀਂ ਪਹਾਰੇ ਲਾਉਂਦੇ ਵੀ ਖਣੀ ਬਹੁਤ ਮਹਿੰਗੇ ਪੈਂਦੇ ਹੈਗੇ ਤੇ ਪਾਣੀ ਬਹੁਤ ਡੋਲ੍ਹਦੇ ਹੈਗੇ। ਪਰ ਅੱਜ ਆਪਾਂ ਲੈ ਕੇ ਪਹੁੰਚੇ ਆ ਪਹਾਰੇ ਤੇ ਕੱਲੀ ਕੱਲੀ ਗੱਲ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਕਿੰਨੇ ਦੀ ਪਈ। ਤੇ ਧੁਰ ਤੱਕ ਦੇਖਿਓ ਬਾਈ ਵੀਡੀਓ ਤੇ ਦੱਸਿਓ ਕਿਵੇਂ ਲੱਗੀ। ਇੱਕ ਤਾਂ ਬਾਈ ਜੀ ਆਪਾਂ ਲਿਆਂਦੇ ਆ ਫੁਹਾਰੇ ਆਹ ਚਾਰ ਨਿਊਜ਼ਲਾਂ ਵਾਲੇ। ਇਹ ਬਾਈ ਜੀ ਆਪਾਂ ਨੂੰ ਪੈ ਗਿਆ ਅੱਸੀ ਰੁਪਈਆਂ ਦਾ ਇੱਕ। ਤੇ ਪੈਪ ਲਈ ਹੈਗੀ ਮੋਟੀ ਵਾਲੀ, ਇਹ ਪੈ ਗਈ ਆਪਾਂ ਨੂੰ ਬਾਈ ਜੀ ਅੱਠ ਰੁਪਈਏ ਫੁੱਟ। ਤੇ ਬਾਕੀ ਆ ਆਪਣੀਆਂ ਆਈਆਂ ਟੀਆਂ, ਇਹ ਪੱਚੀ ਤੀਹ ਕੁ ਰੁਪਈਆਂ ਦੀ ਇੱਕ ਪੈ ਜਾਂਦੀ ਆ। ਤੇ ਪੰਪ ਆਪਾਂ ਲਿਆਂਦੇ ਬਾਈ ਢੋਲੀ ਵਾਲੇ, ਇੱਕ ਤਾਂ ਡਬਲ ਮੋਟਰ ਲਿਆਂਦੀ ਆ, ਇੱਕ ਸਿੰਗਲ। ਇਹ ਆਪਾਂ ਦੋਨਾਂ ਚੋਂ ਲਾ ਕੇ ਦੇਖਣੀ ਆ, ਜਿਹੜੀ ਚੱਲ ਗਈ, ਜੇ ਆਪਣੇ ਸਿੰਗਲ ਕੰਮ ਦੇਗੀ ਤਾਂ ਸਿੰਗਲ ਰੱਖ ਲਾਂਗੇ, ਤੇ ਜੇ ਡਬਲ ਕੰਮ ਦੇਗੀ ਬਾਈ ਜੀ ਤਾਂ ਆਪਾਂ ਡਬਲ ਰੱਖ ਲਾਂਗੇ, ਦੂਜੀ ਵਾਪਸ ਕਰ ਦਿਆਂਗੇ। ਇਹ ਆਪਾਂ ਨੂੰ ਮੋਟਰ ਜੇ ਸਿੰਗਲ ਲੱਗ ਤਾਂ ਪੈਂਦੀ ਹੈ ਸਾਢੇ ਕੁ ਪੰਜ ਸੌ ਦੀ, ਤੇ ਡਬਲ ਵਾਲੀ ਪੈ ਜਾਂਦੀ ਹੈ ਬਈ ਸਾਢੇ ਕੁ ਨੌ ਸੌ ਦੀ। ਤੇ ਬਾਕੀ ਸਾਰਾ ਸਿਸਟਮ ਅਡਾਪਟਰ ਆ ਗਿਆ ਨਾਲ, ਇਹ ਢਾਈ ਤਿੰਨ ਸੌ ਰੁਪਈਏ ਦਾ ਅਡਾਪਟਰ ਆ ਗਿਆ। ਤੇ ਬਾਕੀ ਆਪਣਾ ਸਾਰਾ ਟੋਟਲ ਇੱਥੇ ਬਈ ਸੋਲਾਂ ਫੁੱਟ ਤੇ ਚਾਲੀ ਕੁ ਫੁੱਟ ਦਾ ਸ਼ੈੱਡ ਹੈਗਾ, ਤੇ ਆਪਾਂ ਅੰਦਰ ਵੀ ਲਾਉਣੇ ਆ ਕੁਛ, ਤੇ ਪੱਚੀ ਸੌ ਤਿੰਨ ਕੁ ਹਜ਼ਾਰ ਰੁਪਈਆ ਖਰਚਾ ਆਊਗਾ ਟੋਟਲ ਸਾਰੇ ਸਮਾਨ ਦਾ। ਤੇ ਆਪਾਂ ਟਾਈਮਰ ਵੀ ਲਾਵਾਂਗੇ ਵਿੱਚ, ਤਾਂ ਜੋ ਲਗਾਤਾਰ ਪਾਣੀ ਡੁੱਲੇ ਨਾ ਤੇ ਪੰਜ ਪੰਜ ਮਿੰਟਾਂ ਤੋਂ ਕੱਟ ਕਰ ਜਿਆ ਕਰੇ। ਤੇ ਲਾ ਕੇ ਤੁਹਾਨੂੰ ਪਾਵਾਂਗੇ ਵੀਡੀਓ ਬਾਈ ਜੀ, ਦੱਸਿਓ ਕਿਵੇਂ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ।